ਸਤਿ ਸ੍ਰੀ ਅਕਾਲ ਜੀ ਸਭ ਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਭ ਨੂੰ।
ਤੇ ਅੱਜ ਚੱਲੇ ਸੀਗੇ ਅਸੀਂ ਹਰਿਮੰਦਰ ਸਾਹਿਬ। ਕੁਲਦੀਪ ਸਿੰਘ ਤਾਂ ਨਾਲ ਚੱਲਿਆ ਆਪਣੇ, ਤੇ ਜਿੰਦਰ ਬਾਈ ਕਹਿੰਦਾ ਮੈਂ ਥੋੜਾ ਬਿਜ਼ੀ ਹਾਂ।
ਕਣਕ ਨੂੰ ਪਾਣੀ ਲਾਉਣਾ ਹਜੇ।
ਅੱਛਾ, ਕਣਕ ਨੂੰ ਪਾਣੀ ਲਾਉਣਾ ਹੈ ਅੱਜ, ਤਾਂ ਕਰਕੇ ਚਲੋ ਚਲੋ ਕੋਈ ਨੀ, ਤੇਰਾ ਗੇੜਾ ਫੇਰ ਵੱਜ ਜੂ ਕਿਤੇ।
ਕਣਕ ਨੂੰ ਪਾਣੀ ਲਾਉਣਾ। ਫੇਰ ਲੱਗ ਜੂ, ਕੋਈ ਗੱਲ ਨਹੀਂ।
ਤੇ ਅੱਜ ਵੀ ਕੁਲਦੀਪ ਸਿੰਘ ਨੇ ਤਿਆਰੀ ਕਰੀ ਹੋਈ ਹੈ ਮੇਰੇ ਨਾਲ ਜਾਣ ਦੀ। ਬਾਕੀ ਪਰਿਵਾਰ ਹੋ ਗਿਆ ਸਾਡਾ ਸਾਰਾ।
ਹਾਂਜੀ।
ਉਹ ਰੈਡੀ ਹੋ ਰਿਹਾ ਹਾਲੇ।
ਅਸੀਂ ਤਿਆਰ ਹਾਂ।
ਅਸੀਂ ਤਿਆਰ ਆ ਸਾਰੇ ਜਣੇ, ਤੇ ਪਰਿਵਾਰ ਰੈਡੀ ਹੋ ਰਿਹਾ, ਕੱਪੜੇ ਪਾ ਰਿਹਾ, ਕਰਨ ਵੀ ਨਹਾ ਰਿਹਾ ਹਾਲੇ। ਤੇ ਸਾਡੀ ਹੁਣ ਤਿਆਰੀ ਆ ਹਰਿਮੰਦਰ ਸਾਹਿਬ ਜਾਣ ਦੀ। ਆ ਜਾਓ ਭਾਈ, ਲੇਟ ਹੋ ਰਹੇ ਆ, ਛੇਤੀ ਨਿਕਲ ਆਓ ਬਾਹਰ। ਕਰਨ ਵੀ ਰੈਡੀ ਹੋ ਰਿਹਾ ਹਲੇ। ਕੁਲਦੀਪ ਸਿੰਘ ਤਾਂ ਨੀਲੀ ਪੱਗ ਬੰਨ੍ਹ ਕੇ ਐਨ ਪੂਰਾ ਉਹ ਬਣਿਆ ਪਿਆ ਜਿਵੇਂ ਅਕਾਲੀ।
ਅਕਾਲੀ, ਹਾਂ।
ਤੂੰ ਕਿਤੇ ਨੀਲੀ ਪੱਗ ਬੰਨ੍ਹ ਲੈਂਦਾ, ਕਦੇ ਦੂਜੀ ਬੰਨ੍ਹ ਲੈਂਦਾ, ਕਿਹੜੀ? ਆਮ ਆਦਮੀ ਪਾਰਟੀ ਜਾਣ ਲੱਗ ਜਾਂਦਾ।
ਨਹੀਂ, ਨਹੀਂ ਤਾਂ ਬਾਈ ਕੱਟੜ ਅਕਾਲੀ ਆ।
ਅੱਛਾ, ਕੱਟੜ ਅਕਾਲੀ ਆ।
ਹਾਂ।
ਵੈਸੇ ਤਾਂ ਤੂੰ ਲੱਗਦਾ ਵੀ ਕੱਪੜਿਆਂ ਤੇ ਵੀ ਕੱਟੜ ਅਕਾਲੀ ਲੱਗਦਾ ਅੱਜ ਤਾਂ, ਕਿ ਨਹੀਂ?
ਠੀਕ ਆ ਫਿਰ।
ਹੈ ਕੁਲਦੀਪ?
ਹਾਂਜੀ।
ਮੈਂ ਕਈ ਵਾਰ ਬੰਦੇ ਧਰਮ ਬਦਲ ਦਿੰਦੇ ਆ।
ਨਹੀਂ, ਨਹੀਂ, ਆਪਾਂ ਤਾਂ ਪੱਕੇ ਆ ਕੱਟੜ ਅਕਾਲੀ।
ਅੱਛਾ।
ਇਹ ਤਾਂ
ਨਾ, ਨਹੀਂ, ਨਾ ਪਾਰਟੀ ਬਦਲੀ ਨਾ ਧਰਮ ਬਦਲਣਾ।
ਨਾ ਧਰਮ ਬਦਲਿਆ, ਹਾਂ।
ਠੀਕ ਹੈ, ਠੀਕ ਹੈ।
ਅਸੀਂ ਤਾਂ ਇੱਕੋ ਥਾਂ ਰਹਿਣਾ ਬਸ।
ਠੀਕ ਹੈ, ਠੀਕ ਆ।
ਹਾਂ, ਦੇ ਦੇ।
ਤੁਸੀਂ ਰੈਡੀ ਹੋ ਗਏ ਨਾ?
ਮੈਂ ਰੈਡੀ ਹੋ ਗਈ ਹਾਂ ਤੇ ਕਰਨ ਵੱਲ ਦੇਖ ਰਹੇ, ਉਹ ਉੱਦਾਂ ਹੀ ਫਿਰ ਰਿਹਾ ਅੱਜ ਸਾਰਾ, ਕਹਿੰਦੇ ਸਾਰਾ ਟੱਬਰ ਰੈਡੀ ਬੈਠਾ ਹੈ।
ਕਰਨ ਹੁਣ ਕਰਨ ਕੀ ਨਹੀਂ ਝਾਕ ਰਹੇ ਸਾਰੇ ਵੀ ਇਹ ਰੈਡੀ ਹੋ ਗਏ। ਕੁਲਦੀਪ ਤਾਂ ਐਨ ਫਿਰ ਰਿਹਾ ਰੈਡੀ ਹੋ ਕੇ ਸੱਜ ਰਹੀ।
ਅਕਾਲੀ ਦਲ ਆ ਨਾ।
ਉਹ ਟਾਈਮ ਆਪਾਂ 8 ਵਜੇ ਦਿੱਤਾ ਹੋਇਆ ਤਾਂ।
ਹਾਂ।
ਪਰ ਹੁਣ ਫਿਰ ਹੋ ਗਿਆ 9 ਵੱਜ ਗਏ ਜੀ, 9। 8 ਵਜੇ ਦਾ ਟਾਈਮ ਦਿੱਤਾ ਹੋਇਆ ਸਭ ਨੂੰ।
ਡਰਾਈਵਰ ਨੂੰ ਫੋਨ ਲਾਤਾ?
ਹਾਂ, ਡਰਾਈਵਰ ਮੁੰਡੇ ਨੇ, ਚੰਨੇ ਨੇ ਆ ਜਾਣਾ, ਆਪਾਂ ਰਾਹ ਚੋਂ ਚੱਕਣਾ ਉਹਨੂੰ ਫੇਰ। ਠੀਕ ਹੈ ਨਾ? ਲੈ ਵੀ ਕਰਨ ਹੋ ਗਿਆ ਰੈਡੀ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਹੋ ਗਿਆ ਰੈਡੀ?
ਪੂਰਾ।
ਹੁਣ ਸਾਰੇ ਤੈਨੂੰ ਉਡੀਕ ਰਹੇ ਆ। ਚੱਲ ਚੱਲ, ਬੈਠ ਗੱਡੀ 'ਚ।
ਆਹ ਰੁਮਾਲ ਬੰਨ੍ਹ ਲੈ ਸਿਰ ਨੂੰ ਹੁਣੇ।
ਬਸ ਬੰਨ੍ਹਦਾ ਜਾ ਕੇ, ਹਾਂ।
ਚੱਲੀਏ ਜੀ ਫਿਰ।
ਹਾਂਜੀ।
ਚੱਲੀਏ।
ਹਾਂਜੀ, ਹਾਂ। ਚੱਲ ਬੀਬੀ, ਠੀਕ ਆ।
ਠੀਕ ਆ, ਚਲੋ।
ਹਾਂਜੀ, ਆਹ ਲਾ ਲਿਓ ਕੁੰਡੇ।
ਨਾ ਡਰ।
ਉਹ ਬੜਾ ਗੇਟ ਅਸੀਂ ਲਾ ਲੈਣਾ ਹੈ ਨਾ।
ਆਪਾਂ ਨਾ ਲਾ ਦਿਓ, ਉਹਨੇ ਤਾਂ ਲਿਖਿਆ ਹੀ।
ਠੀਕ ਹੈ ਜੀ, ਠੀਕ ਹੈ, ਚੰਗਾ। ਪਾਣੀ ਪੂਣੀ ਨਾਲ ਸਾਰਾ ਉਹ ਚੱਕ ਲਿਓ ਨਾਲ, ਕਿਆ ਕਹਿੰਦੇ ਹੁੰਦੇ ਆਪਣੇ ਡਰਿੰਕ ਪੀਣ ਵਾਲੇ।
ਰਾਹ 'ਚ ਰੁਕਣਾ ਰੱਖਣਾ ਕਿਤੇ ਨਹੀਂ, ਨੋ ਸਟਾਪ ਜਾਣਾ ਆ।
ਤਾਂ ਨਹੀਂ ਰੁਕਣ ਵਾਲੇ ਹੈਗੇ।
ਹਾਂ, ਜਾਣਾ ਨੋ ਸਟਾਪ ਹੀ ਅੱਜ। ਕਰਨ ਫਰੰਟ ਸੀਟ ਤੇ ਬੈਠ ਗਿਆ, ਕੱਲ੍ਹ ਵੀ ਫਰੰਟ ਤੇ ਸੀਗਾ।
ਨਹੀਂ ਤਾਂ ਅਸੀਂ ਬਹਿ ਜਾਂਦੇ ਪਿੱਛੇ, ਤੁਸੀਂ ਅੱਗੇ ਬਹਿ ਜਾਓ।
ਨਹੀਂ ਨਹੀਂ ਭਾਬੀ, ਅਸੀਂ ਪਿੱਛੇ ਬਹਿਣਾ ਹੁਣ, ਅਸੀਂ ਹਿੱਲ ਕੇ ਪਿੱਛੇ ਬੈਠਣਾ। ਕਰਨ ਕਰ ਰਿਹਾ ਵੇਟ, ਸਭ ਤੋਂ ਬਾਅਦ ਤਿਆਰ ਹੋ ਕੇ ਪਹਿਲਾਂ ਬਹਿ ਗਿਆ।
ਬਈ ਇਹ ਦੇਖ ਆ ਕਰਨਾ ਵਾ।
ਇੱਕ ਟੂਲ ਪਲਾਜ਼ਾ ਲੰਘਿਆ ਆਪਾਂ,
ਬਸ ਨਿੱਕੇ ਹੋਣਾ ਕਿ ਨਹੀਂ?
ਇੱਕ ਹੋਰ ਹੋਣਾ ਜੀ।
ਇੱਕ ਹੋਰ ਹੋਊਗਾ ਸ਼ਾਇਦ।
ਇੱਕ ਹੋਰ
ਨਵੇਂ ਸ਼ਹਿਰ ਪਹੁੰਚ ਚੱਲੇ ਆਪਾਂ।
ਇੰਨਾ ਕੁ ਰਹਿ ਗਿਆ ਇੱਥੇ ਤੋਂ ਹੀ।
ਠੀਕ ਹੈ, ਤਾਂ ਆ ਗਿਆ ਨਵਾਂ ਸ਼ਹਿਰ।
ਅੱਛਾ ਹਾਂ, ਆ ਲਿਖਿਆ ਹੋਇਆ ਆ ਗਿਆ ਜੀ, ਫਗਵਾੜਾ, ਲੁਧਿਆਣਾ, ਬੱਗਾ।
ਨਵਾਂ ਸ਼ਹਿਰ ਫਗਵਾੜਾ ਹੈਗਾ 40 ਕਿਲੋਮੀਟਰ
ਬੱਗਾ 9 ਕਿਲੋ।
ਹੁਸ਼ਿਆਰਪੁਰ ਨੂੰ ਰੋਡ ਜਾਂਦਾ ਉਹ।
ਇੱਧਰ ਨੂੰ ਸਾਈਡ ਨੂੰ ਜਾਂਦਾ।
ਹਾਂ, ਹੁਸ਼ਿਆਰਪੁਰ ਨੂੰ ਜਾਂਦਾ ਆ।
ਪਹਿਲਾਂ ਆਇਆ ਫਗਵਾੜਾ, ਫਿਰ ਜਲੰਧਰ, ਹੁਸ਼ਿਆਰਪੁਰ।
ਹਾਂ, ਇਹਨੇ ਬਿਆਸ ਆ ਉਰੇ ਤੇ 35 40 ਕਿਲੋਮੀਟਰ ਪਹਿਲਾਂ ਪਿੱਛੇ ਲਿਖਿਆ ਹੋਇਆ। ਰਾਹ ਦੇ ਵਿੱਚ ਖੜੇ ਸੀਗੇ ਹੋਟਲ ਤੇ ਚਾਹ ਪਾਣੀ ਪੀਣ ਵਾਸਤੇ। ਆਹ ਦੇਖੋ ਕਿੰਨੇ ਸੋਹਣੇ ਮੂਰਤੀਆਂ ਬਣਾਈਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ। ਔਰ ਢੋਲ ਚੱਕੀ ਖੜਾ, ਇੱਧਰ ਭੰਗੜਾ ਪਾ ਰਿਹਾ ਤੇ ਇੱਧਰ ਨੱਚ ਰਹੀ ਆ ਪੰਜਾਬਣ। ਚਾਹ ਲੱਗੇ ਤੇ ਪੀਣ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਕੈਚ ਕਰ ਲੈਂਦੇ ਆ ਵੀਡੀਓ 'ਚ।
ਕੀ ਕਹਿੰਦਾ ਕਰਨ ਪੀਣ ਨੂੰ?
ਵੀ ਪੀਣਾ ਚਾਹ ਪਾਣੀ,
ਕਰਨ ਕੌਫੀ ਪੀਣ ਨੂੰ ਕਹਿੰਦਾ।
ਮੈਂ ਲੱਸੀ ਕਹਿੰਦਾ ਸੀਗਾ ਤੇ ਕਰਨ ਕਹਿੰਦਾ ਮੈਂ ਕੌਫੀ ਪੀਣੀ ਆ।
ਸਾਗੋ ਵਾਲੀ ਲੱਸੀ।
ਲਈ ਤੂੰ
ਜਦੋਂ ਮਰਜ਼ੀ ਮੰਗਾ ਲਓ, ਪਿੱਛੇ ਕਿਆ।
ਚੰਨੇ ਵਾਸਤੇ ਗੁੜ ਵਾਲੀ ਚਾਹ ਕਹਿ ਦਿਓ।
ਗੁੜ ਵਾਲੀ ਚਾਹੀ ਉਹਨਾਂ ਨੇ।
ਹਾਂਜੀ, ਕਰਨ ਨੇ ਲਪੇਟਾ ਪਰੌਂਠਾ ਇੱਕ, ਬਾਕੀ ਨੇ ਪੀਤੀ ਹੈ ਚਾਹ ਲੱਸੀ। ਇਹ ਕਹਿੰਦਾ ਮੈਂ ਪਰੌਂਠਾ ਖਾਣਾ ਆ। ਹਾਂ ਦੱਸ, ਕਹਿੰਦਾ ਚਾਹ ਪੈਕ ਕਰਾ ਦਿਓ ਮੇਰੀ, ਚਾਹ ਪੀ ਕੇ ਭਰੇ ਕਰ। ਲਓ ਜੀ, ਅਸੀਂ ਪੈਸੇਂਜਰ ਤੇ ਬਦਲ ਹੁਣ। ਹਾਂ ਜੀ ਹਾਂ, ਸਾਨੂੰ 2 ਘੰਟੇ ਹੋ ਗਏ ਸੀਗੇ। ਇੱਕ ਨਾ ਪਿੱਛੇ ਉੱਚਾ ਹੋਣ ਕਰਕੇ ਸਿਰ ਨਾਲ ਵੱਜੀ ਜਾਂਦਾ ਛੱਤ ਤੇ,
ਅੱਛਾ ਜੀ।
ਉਹਦੇ ਕਰਕੇ ਹੁਣ ਭਾਬੀ ਨੇ ਪਿੱਛੇ ਬਹਿ ਗਈਆਂ।
ਕਹਿੰਦੇ ਤੁਸੀਂ ਹੋ।
ਹਾਂ, ਹੁਣ
ਐਵੇਂ ਤਾਂ ਅੱਗੇ ਵੀ ਓਸ਼ਨ ਵਾਲਾ।
ਕਹਿੰਦਾ ਮੈਂ ਤਾਂ ਪਿੱਛੇ ਵੀ ਹੋ ਜਾਊਂਗਾ।
ਕਰਨ ਪਤਾ 10 2 ਘੰਟੇ, 2 ਘੰਟੇ ਤੈਨੂੰ ਵੀ ਬੈਠਣਾ ਪੈਣਾ ਪਿੱਛੇ।
ਨਹੀਂ, ਐਸੇ ਨਹੀਂ ਬਹਿਣਾ।
ਹੈਂ,
ਮਤਲਬ ਬਸ 2-2 ਘੰਟੇ ਮਾਰੀ ਆਉਣੀ ਸਾਰੇ ਅਸੀਂ ਵੇਖ।
ਇਹ ਕਿੰਨਾ ਸੋਹਣਾ ਬਣਾਇਆ ਹੈ ਗੇਟ ਲਈ। ਇਹ ਹੋ ਗਈ ਅੰਮ੍ਰਿਤਸਰ ਦੀ ਐਂਟਰੀ।
ਉਹਦੇ ਗੋਲਡਨ ਕਹਿੰਦਾ ਗੋਲਡਨ ਕਲਰ ਕਰਿਆ।
ਸਾਬੇ ਬਣਿਆ ਹੋਇਆ ਉਰੇ, ਸਾਬੇ ਕਰਨ ਨੂੰ ਦੇਖਿਆ ਨਹੀਂ ਹੈਗਾ ਨਹੀਂ ਤਾਂ ਨੇ।
ਹੁਣ ਥੋੜਾ ਜਿਹਾ ਪੁੱਤ ਡਾਊਨ ਕਰ ਲੈ।
ਬਸ ਪਤਾ ਨੀ ਲੱਗਦਾ ਹੁਣ ਦੇਖੀ।
ਮੈਂ ਕਿਹਾ ਉਹਨੂੰ ਕਹਿੰਦੀ ਅਕਾਲੀ ਬਾਬਾ ਫੂਲਾ ਸਿੰਘ ਜਥੇਬੰਦੀ।
ਲੈ ਜੀ, ਆ ਗਏ ਜਲਿਆਂ ਵਾਲੇ ਬਾਗ ਕੋਲ। ਭੀੜ ਚੰਗੀ ਆ ਉਰੇ ਐਨ। ਚੰਗਾ ਭੀੜ ਭੜੱਕਾ ਆ। ਇੱਧਰ ਦੇਖੋ, ਆ ਲੱਗਿਆ ਹੋਇਆ ਬੁੱਤ ਜਿਹਾ ਬਣਾਇਆ ਹੋਇਆ ਕਾਸੇ ਦਾ। ਇਹ ਜਲਿਆਂ ਵਾਲੇ ਬਾਗ ਦਾ ਹੀ ਆ।
ਹਾਂਜੀ, ਲੱਗੇ ਆ ਜੋੜੇ ਜਮ੍ਹਾਂ ਕਰਾਉਣ। ਭਾਜੀ ਤੇ Bhangu ਸਾਹਿਬ ਨੇ ਲਈ ਆ ਸੇਵਾ ਜੋੜਿਆਂ ਦੀ। ਚੱਲੇ ਮੱਥਾ ਟੇਕਣ। ਸੰਗਤ ਬਹੁਤ ਹੈ ਇੱਥੇ ਵੀ ਅੱਜ। ਹਾਂਜੀ, ਭਾਜੀ ਜੋ ਕਰਨ ਲੱਗੇ ਵੇਟ। ਮੈਂ ਕਿਹਾ ਸੰਗਤ ਅੱਜ ਇੱਥੇ ਵੀ ਬਹੁਤ ਹੈ। ਅੱਗੇ ਵੀ ਆਪਾਂ ਨੂੰ ਮੈਨੂੰ ਲੱਗਦਾ ਹੁਣ ਕਿਊ 'ਚ ਲੱਗਣਾ ਪੈਣਾ। ਟਾਈਮ ਵੀ ਚੰਗਾ ਹੋ ਗਿਆ, ਮੈਨੂੰ ਲੱਗਦਾ 2 ਵਜੇ ਚੱਲੇ।
ਆਂਦੀ ਆ।
तभी तो बात।
ਉਹਨੇ।
ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਤੇ ਅੰਗਦ ਅੰਗ ਸੰਗ ਭਇਓ ਸਹਾਇ। ਤਿਨ ਸ਼ਬਦ ਸੁਰਤ ਕੀ ਨੀਵ ਰਖਾਈ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ
ਮੱਥਾ ਟੇਕ ਲੈਣਾ ਨਾ।
ਲਓ ਜੀ, ਮੱਥਾ ਆਪਾਂ ਟੇਕ ਲਿਆ। ਮੱਥਾ ਟੇਕਣ ਵਾਸਤੇ ਥੋੜ੍ਹਾ ਲਾਈਨ 'ਚ ਖੜ੍ਹਨਾ ਪਿਆ 2-3 ਘੰਟੇ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮੱਥਾ ਆਪਾਂ ਟੇਕ ਲਿਆ ਅਤੇ ਹੁਣ ਇਹ ਤੋਂ ਬਾਅਦ ਛਕਾਂਗੇ ਲੰਗਰ ਅਤੇ ਲੰਗਰ ਛਕ ਕੇ ਆਪਾਂ ਪਾਵਾਂਗੇ ਵਾਪਸੀ ਦੇ ਚਾਲੇ। ਚਲੋ ਹੁਣ ਚੱਲਦੇ ਹਾਂ, ਲੰਗਰ ਛਕਣ ਚੱਲਦੇ ਹਾਂ।
ਹਾਂ, ਕੀ ਦੇਖ ਰਹੇ ਹੋ? ਕਰਨ ਕੀ ਲਿਆ? ਵਾਹ ਜੀ ਵਾਹ, ਤੇਰਾ ਗਿਫਟ। ਤੁਸੀਂ ਕੀ ਲਿਆਏ?
ਮੈਂ ਯੂਕੇ ਵਾਸਤੇ ਲੈ ਕੇ ਆਇਆ ਚੀਜ਼ ਇੱਕ।
ਵਧੀਆ ਵਧੀਆ, ਕਿੰਨਾ ਨਾਈਸ ਹੋ ਗਿਆ ਨਾ ਬਾਹਰ ਨਾ।
ਹਾਂਜੀ, ਮੱਥਾ ਟੇਕ ਕੇ, ਲੰਗਰ ਛਕ ਕੇ, ਉਹ ਤੋਂ ਬਾਅਦ ਹੁਣ ਆਪਾਂ ਪਾਤੇ ਘਰਾਂ ਨੂੰ ਚਾਲੇ, ਗੱਡੀ ਕੋਲ ਪਹੁੰਚ ਗਏ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।